ਇਹ ਚਨਾਬ ਨਦੀ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ, ਤਾਂ ਪਹਾੜਾਂ ਦੇ ਵਿੱਚ ਮੀਂਹ ਲਗਾਤਾਰ ਪੈ ਰਿਹਾ, ਜਿਸ ਦੇ ਨਾਲ ਪਹਾੜਾਂ ਦੇ ਵਿੱਚ ਵੀ ਤਬਾਹੀ ਹੈ। ਲੋਕਾਂ ਨੂੰ ਦਰਿਆ ਤੋਂ ਦੂਰ ਰਹਿਣ ਦੀ ਹਦਾਇਤ ਕੀਤੀ ਹੈ। ਜੰਮੂ ਕਸ਼ਮੀਰ ਦੇ ਰਿਆਸੀ 'ਚ ਸਲਾਲ ਡੈਮ ਦੇ ਵਿੱਚ ਪਾਣੀ ਵਧਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਖਬਰ ਹੈ, ਜਿਸ ਤਰ੍ਹਾਂ ਕਿ ਲਗਾਤਾਰ ਪੰਜਾਬ ਸੂਬੇ ਦੇ ਨਾਲ ਆਲੇ ਦੁਆਲੇ ਵੀ ਮੀਂਹ ਪਾਣੀ ਜਿਹੜਾ ਕਿ ਪੈ ਰਿਹਾ, ਪਾਣੀ ਦਾ ਪੱਧਰ ਹਰ ਥਾਂ ਤੇ ਵੱਧ ਰਿਹਾ, ਤਾਂ ਉੱਥੋਂ ਤਸਵੀਰਾਂ ਵੱਖ-ਵੱਖ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਾਂ ਜੰਮੂ ਕਸ਼ਮੀਰ ਦੇ ਰਿਆਸੀ 'ਚ ਸਲਾਲ ਡੈਮ 'ਚ ਪਾਣੀ ਵਧਣ ਦੀਆਂ ਖਬਰਾਂ ਇਸ ਸਮੇਂ ਜਿਹੜੀਆਂ ਕਿ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਜਿਹੜਾ ਕਿ ਪਾਣੀ ਦਾ ਉਛਾਲ ਵਧਿਆ ਹੈ। ਜਿਹੜੇ ਕਿ ਸਤਲੁਜ ਦੀ ਗੱਲ ਕਰੀਏ, ਚਾਹੇ ਮਾਧੋਪੁਰ ਹੈਡਵਰਕ ਦੀ ਗੱਲ ਕਰੀਏ, ਘੱਗਰ ਦੀ ਗੱਲ ਕਰੀਏ ਜਾਂ ਫਿਰ ਨਾਲ ਲੱਗਦੇ ਸੂਬਿਆਂ ਦੇ ਦਰਿਆਵਾਂ ਦੀ ਗੱਲ ਕਰੀਏ, ਲਗਾਤਾਰ ਪਾਣੀ ਉਫਾਨ ਦੇ ਵਿੱਚ ਹੈ ਤੇ ਡੈਮਾਂ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ।